ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ 'ਚ ਪੁਲਿਸ ਮੁਲਾਜ਼ਮਾਂ ਵੱਲੋਂ ਇੱਕ ਵਿਅਕਤੀ ਨਾਲ ਬੁਰੀ ਤਰੀਕੇ ਦੇ ਨਾਲ ਖਿੱਚਾ-ਧੋਈ ਕੀਤੀ ਜਾ ਰਹੀ ਹੈ ਤੇ ਉਸ ਦੇ ਨਾਲ ਇੱਕ ਛੋਟੀ ਬੱਚੀ ਵੀ ਨਜ਼ਰ ਆ ਰਹੀ ਹੈ, ਜਿਸ ਨੂੰ ਲੈ ਕੇ ਲੋਕਾਂ ਵੱਲੋਂ ਪੁਲਿਸ ਕਰਮਚਾਰੀਆਂ ਤੇ ਕਈ ਸਵਾਲੀਆ ਨਿਸ਼ਾਨ ਖੜੇ ਕੀਤੇ ਜਾ ਰਹੇ ਨੇ, ਜਿਸ ਤੋਂ ਬਾਅਦ ਹੁਣ ਪੁਲਿਸ ਵੱਲੋਂ ਇਸ ਸਾਰੇ ਮਾਮਲੇ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ ਹੈ। ਦਰਅਸਲ ਇਹ ਵੀਡੀਓ amritsar ਦੇ ਮਜੀਠਾ ਰੋਡ ਦੀ ਹੈ। ਦੱਸਦੀ ਹੈ ਕਿ ਵੀਡੀਓ 'ਚ ਨਜ਼ਰ ਆ ਰਹੇ ਵਿਅਕਤੀ ਨੇ ਕਾਫੀ ਸ਼ਰਾਬ ਪੀਤੀ ਹੋਈ ਸੀ ਤੇ ਸ਼ਰਾਬ ਪੀਣ ਤੋਂ ਬਾਅਦ ਇਸ ਵੱਲੋਂ ਇੱਕ ਬਜ਼ੁਰਗ ਵਿਅਕਤੀ ਦੇ ਨਾਲ ਗਾਲੀ ਗਲੋਚ ਕੀਤੀ ਜਾ ਰਹੀ ਸੀ ਤੇ ਨਾਲ ਹੀ ਹੱਥੋਂ ਪਾਈ ਹੋਣ ਦੀ ਵੀ ਕੋਸ਼ਿਸ਼ ਕੀਤੀ ਗਈ। ਜਿਸ ਜਗ੍ਹਾ ਤੇ ਉਕਤ ਵਿਅਕਤੀ ਵੱਲੋਂ ਬਜ਼ੁਰਗ ਵਿਅਕਤੀ ਦੇ ਨਾਲ ਗਾਲੀ ਗਲੋਚ ਕੀਤੀ ਜਾ ਰਹੀ ਸੀ, ਉਸ ਦੇ ਨਜ਼ਦੀਕ ਹੀ ਪੁਲਿਸ ਵੱਲੋਂ ਨਾਕਾ ਲਗਾਇਆ ਹੋਇਆ ਸੀ ਤੇ ਜਦੋਂ ਪੁਲਿਸ ਕਰਮਚਾਰੀ ਮੌਕੇ ਤੇ ਪਹੁੰਚੇ ਤੇ ਇਸ ਵਿਅਕਤੀ ਵੱਲੋਂ ਪੁਲਿਸ ਕਰਮਚਾਰੀਆਂ ਦੇ ਨਾਲ ਹੀ ਧੱਕਾ ਮੁੱਕੀ ਕਰਨੀ ਸ਼ੁਰੂ ਕਰ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਨੇ ਇਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ।
ਕੱਲ ਦੋ ਅਹ, ਜਣੇ ਸਾਡੀ ਦੁਕਾਨ ਤੇ ਇੱਕ ਬੱਚਾ ਸੀਗਾ, ਇੱਕ ਉਹਦੇ ਪਿਤਾ ਜੀ ਸੀਗੇ, ਚੱਪਲ ਲੈਣ ਆਏ ਬੱਚੇ ਦੀ ਤੇ ਆ ਕੇ ਬਹੁਤ ਡਰੰਕ ਸੀਗੇ ਉਹ। ਆ ਕੇ ਉਹਨੇ ਚੱਪਲ ਦੇਖੀ ਤੇ ਉਹਨੇ ਬੜੀ ਗੰਦੀ ਸ਼ਬਦਾਵਲੀ ਵਰਤੀ ਤੇ ਗਾਲਾਂ ਕੱਢੀਆਂ ਮੇਰੇ ਦੁਕਾਨ ਦੇ ਲੜਕਿਆਂ ਨੂੰ ਤੇ ਹੱਥੀਂ ਵੀ ਪਿਆ। ਤੇ ਮੁੜ ਕੇ ਮੇਰੇ father ਸਾਹਿਬ ਜਿਹੜੇ ਕਿ ਛਿਆਹਠ ਸਾਲ ਦੇ ਨੇ, ਉਹ ਬੈਠੇ ਸੀ ਇਕੱਲੇ ਤੇ ਉਹਨਾਂ ਦੇ ਵੀ ਹੱਥ ਚੁੱਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਧੱਕਾ ਮਾਰਨ ਦੀ ਕੋਸ਼ਿਸ਼ ਕੀਤੀ। ਮੇਰੇ father ਸਾਹਿਬ ਉਹਨਾਂ ਨੂੰ ਬਾਹਰ ਕੱਢਿਆ, ਕਹਿੰਦੇ ਬਾਹਰ ਜਾਓ ਤੁਸੀਂ। ਤੇ ਬਾਹਰ ਜਾ ਕੇ ਵੀ ਗਰਮ ਹੋਇਆ, ਮੇਰੇ ਮੁੰਡੇ ਨੂੰ ਹੱਥ ਮੁੰਡੇ ਨੂੰ ਧੁੰਦੇ ਲੈ ਗਿਆ ਬਾਹਰ ਤੇ ਬਾਹਰ ਆਪਸ ਹੱਥੋਂ ਪਾਈ ਹੋਏ। ਉਸ ਤੋਂ ਬਾਅਦ ਪੁਲਿਸ ਆ ਗਈ ਮੌਕੇ ਤੇ ਤੇ ਪੁਲਿਸ ਨੇ ਛੁਡਾਇਆ ਤੇ ਪੁਲਿਸ ਵਾਲੇ ਦੇ ਹੱਥੀਂ ਪੈ ਗਿਆ। ਤੇ ਬਸ ਫਿਰ ਇਹ ਗੱਲ ਹੋਈ ਕਿ ਬਹੁਤ ਡਰੰਕ ਸੀਗਾ ਤੇ ਉਹਨੂੰ ਆਪਣਾ ਪਤਾ ਨਹੀਂ ਲੱਗਣ ਕੀ ਸਹੀ ਹੈ, ਕੀ ਗਲਤ ਹੈ। ਸਰ, ਉਹ ਇਨਕੰਪਲੀਟ ਵੀਡੀਓ ਹੈਗੀ ਹੈ। ਐਕਚੁਅਲ ਦੇ ਵਿੱਚ ਉਹ ਲਾਸਟ ਵਿੱਚ ਵੀਡੀਓ ਹੈ ਜਦੋਂ ਪੁਲਿਸ ਵਾਲੇ ਉਹਨਾਂ ਨੂੰ ਲੈ ਕੇ ਜਾ ਰਹੇ ਨੇ ਭਾਜੀ ਨੂੰ, ਜਿਹਨਾਂ ਨੂੰ ਜਿਹਨੇ ਜਿਹੜਾ ਮ- ਜਿਹੜਾ ਡਰੰਕ ਸੀਗੇ, ਜੋ ਦੁਕਾਨ ਤੇ ਆਏ ਸੀਗੇ। ਤੇ ਜਿਹੜੀ ਵਿਚਲੀ ਚੀਜ਼ ਹੈਗੀ ਹੈ, ਜਿਹੜਾ ਜਦੋਂ ਪੁਲਿਸ ਵਾਲਿਆਂ ਨੂੰ ਉਹਨੇ ਮਾਰਿਆ ਹੈ, ਪੁਲਿਸ ਵਾਲਿਆਂ ਨੇ ਹੱਥ ਚੁੱਕਿਆ ਹੈ, ਉਹ ਨਹੀਂ ਵੀਡੀਓ ਬਣੀ ਸਰ। ਉਹ ਐਂਡ ਵਿੱਚ ਜਦੋਂ ਉਹਨੂੰ ਲੈ ਕੇ ਜਾ ਰਹੇ ਨੇ ਗੁਨਾਹ ਕਰਨ ਤੋਂ ਬਾਅਦ, ਉਸ ਦੀ ਵੀਡੀਓ ਹੈਗੀ ਸਰ।
ਉਹਦੇ ਵਿੱਚ ਇਸ ਤਰ੍ਹਾਂ ਹੈਗਾ ਕਿ ਇੱਕ ਅਮ, ਵਿਕਾਸ ਸਿੰਘ ਆ, ਰਜਿੰਦਰ ਨਗਰ ਦਾ ਰਹਿਣ ਵਾਲਾ, ਉਹਨੇ ਲੋੜ ਤੋਂ ਵੱਧ ਡਰਿੰਕ ਕੀਤੀ ਹੋਈ ਸੀ। ਉਹ ਆਪਣੀ ਛੋਟੀ ਬੱਚੀ ਦੇ ਨਾਲ ਉਹਦੀਆਂ ਚੱਪਲ ਖਰੀਦਣ ਵਾਸਤੇ ਪਿੰਕੀ ਸ਼ੂ ਹਾਊਸ ਕਾਲਾ ਵਾਲਾ ਚੌਂਕ ਆਇਆ ਸੀ। ਉੱਥੇ ਦੁਕਾਨਦਾਰ ਪੈਂਹਠ ਸੱਤਰ ਸਾਲ ਦੇ ਨੇ ਬਜ਼ੁਰਗ ਮਿਸਟਰ ਵਿਨੋਦ ਮਰਵਾਹਾ, ਉਹਨਾਂ ਨਾਲ ਉਹਦੀ ਤੂੰ ਤੂੰ ਮੈਂ ਮੈਂ ਹੋ ਗਈ। ਉਹਨੇ ਉਹਨਾਂ ਨੂੰ ਚਪੇੜਾਂ ਮਾਰ ਦਿੱਤੀਆਂ। ਲਾਗੇ ਚੌਂਕ ਦੇ ਵਿੱਚ ਸਾਡਾ ਨਾਕਾ ਲੱਗਾ ਹੋਇਆ ਸੀ। ਜਦੋਂ ਨਾਕੇ ਦੇ ਕਰਮਚਾਰੀਆਂ ਨੇ ਰੌਲਾ ਸੁਣ ਕੇ ਮੌਕੇ ਤੇ ਗਏ ਤੇ ਉਹ ਨਸ਼ੇ ਦੇ ਵਿੱਚ ਆਪ ਸਾਡੇ ਮੁਲਾਜ਼ਮਾਂ ਦੇ ਨਾਲ ਵੀ ਵਾਧ ਘਾਟ ਹੋਇਆ ਤੇ ਉਹਨੂੰ ਲਿਆ ਕੇ ਉਹਦਾ ਮੈਡੀਕਲ ਕਰਵਾਇਆ, ਜਿਹਦੇ ਵਿੱਚ ਡਾਕਟਰ ਸਾਹਿਬ ਨੇ ਦੱਸਿਆ ਕਿ ਇਹਨੇ ਲੋੜ ਤੋਂ ਵੱਧ ਡਰਿੰਕ ਕੀਤੀ ਹੋਈ ਆ ਤੇ ਉਹਨੂੰ ਉਹਦੇ ਉੱਤੇ ਜੋ ਬਣਦੀ ਕਾਨੂੰਨੀ ਕਾਰਵਾਈ ਸੀ ਇੱਕ ਸੌ ਅਠਾਈ, ਇੱਕ ਸੌ ਸੱਤਰ ਦੇ ਤਹਿਤ ਦੁਕਾਨਦਾਰ ਦੀ ਐਪਲੀਕੇਸ਼ਨ ਦੇ ਉੱਤੇ ਕਾਰਵਾਈ। ਬੱਚਾ ਜਿਹੜਾ ਸੀ ਉਹ ਉਹਦੇ ਪਿੱਛੇ ਉਹਦੇ ਵਾਰਸ ਬੁਲਾ ਕੇ ਉਹਦੇ ਵਾਈਫ ਦੇ ਹੈਂਡਓਵਰ ਕਰ ਦਿੱਤਾ ਗਿਆ। ਨਸ਼ੇ ਦੇ ਵਿੱਚ ਉਹਨੇ ਅਲਕੋਹਲ ਪੀਤੀ ਸੀ, ਅਲਕੋਹਲ ਦਾ ਜਿਹੜਾ ਡਾਕਟਰ ਸਾਹਿਬ ਨੇ ਲਿਖ ਕੇ ਦੇ- ਦਿੱਤਾ ਹੈ।
ਕੋਈ ਹੋਰ ਨਸ਼ਾ, ਕੋਈ ਹੋਰ ਨਸ਼ਾ ਵੀ ਸਾਹਮਣੇ?
ਹਾਂਜੀ, ਨਹੀਂ, ਸਿਰਫ ਅਲਕੋਹਲ ਦਾ ਨਸ਼ਾ ਸੀ, ਓਵਰ ਓਵਰ ਸੀ ਅਲਕੋਹਲ, ਉਹਨੇ ਲੋੜ ਤੋਂ ਜ਼ਿਆਦਾ ਪੀਤੀ। ਉਹ ਮੈਂ ਤੇ ਦੱਸ ਰਿਹਾ ਤੁਹਾਨੂੰ ਕਿ ਉਹਨੇ ਜਦੋਂ ਉਹਨੂੰ ਰੋਕਣ ਗਏ ਨਹੀਂ ਉੱਥੇ, ਜਦੋਂ ਵੇਖਿਆ ਇਹਨਾਂ ਨੇ ਕਿ ਦੁਕਾਨ ਦੇ ਉੱਤੇ ਹੱਲਾ ਗੱਲਾ ਹੋ ਰਿਹਾ ਹੈ, ਲਾਗੋਂ ਨਾਕੇ ਦੇ ਉੱਤੇ ਮੁਲਾਜ਼ਮ ਜਿਹੜੇ ਖੜੇ ਸੀ ਦੁਕਾਨ ਤੇ ਗਏ ਨੇ ਤੇ ਉਹ ਫਿਰ ਮੁਲਾਜ਼ਮਾਂ ਦੇ ਨਾਲ ਵੀ ਉਹ ਹੱਥੋਂ ਪਾਈ ਹੁੰਦਾ ਸੀ, ਕਿਉਂਕਿ ਉਹ ਉਹਨੂੰ ਤੇ ਆਪਣੇ ਨਸ਼ੇ ਵਿੱਚ ਕੋਈ ਹੋਸ਼ ਹੀ ਨਹੀਂ ਸੀ।
ਪਹਿਲਾਂ ਵੀ ਕੋਈ ਮੁਕੱਦਮਾ ਦਰਜ ਸੀਗਾ ਜੀ ਉੱਥੇ ਕਹਿੰਦੇ ਸੀ?
ਨਹੀਂ, ਕੋਈ ਉੱਤੇ ਪਹਿਲਾਂ ਮੁਕੱਦਮਾ ਸਾਡੇ ਨੋਟਿਸ ਨਹੀਂ ਆਇਆ।
Subscribe to One India channel and never miss an update.